ਕਰੋ ਜੀ ਦਰਸ਼ਨ ਤਖਤ ਸ੍ਰੀ ਦਮਦਮਾ ਸਾਹਿਬ। ਰਿਕਾਰਡ ਤੋੜ ਇਕੱਠ ਹੀ ਹੋਣਾ ਹੈ ਜਿਹੜਾ ਤਲਵੰਡੀ ਸਾਬੋ ਕੇ ਵਿਸਾਖੀ ਤੇ ਜਿਹੜਾ ਬਹੁਤ ਵੱਡਾ ਇਕੱਠ ਹੋਣਾ ਹੈ। ਆਪਾਂ ਪਹੁੰਚੇ ਹੋਏ ਸੀਗੇ ਛੇ ਸੱਤ ਤਰੀਕ ਨੂੰ ਇੱਥੇ, ਪਰ ਉਸ ਸਮੇਂ ਵੀ ਵੇਖ ਲਓ ਹਨਾ ਕਿੰਨਾ ਇਕੱਠ ਹੈ। ਮੇਨ ਜਿੱਦਣ ਆਪਣਾ ਤੇਰਾਂ ਅਪ੍ਰੈਲ ਦੀ ਵਿਸਾਖੀ, ਉਸ ਦਿਨ ਕਿੰਨਾ ਇਕੱਠ ਹੋਵੇਗਾ ਤੁਸੀਂ ਅੰਦਾਜ਼ਾ ਲਾ ਕੇ ਵੇਖ ਲਓ। ਸਤਿਗੁਰੂ ਪਾਤਸ਼ਾਹ ਜੀ ਦੀ ਜਿਹੜੀ ਦੇਣ ਆ ਨਾ ਸਿੱਖ ਕੌਮ ਨੂੰ, ਉਹ ਬਹੁਤ ਵੱਡੀ ਆ। ਇਸ ਕਰਕੇ ਹਨਾ ਪੂਰੀ ਦੁਨੀਆ ਦੇ ਵਿੱਚ ਵੱਸਦੇ ਸਿੱਖ ਜ਼ਰੂਰ ਪਹੁੰਚਦੇ ਆ ਨਾ ਵਿਸਾਖੀ ਤੇ, ਤੇ ਆਉਣਾ ਵੀ ਚਾਹੀਦਾ, ਕਿਉਂਕਿ ਸਾਡਾ ਜਿਹੜਾ ਇਤਿਹਾਸ ਜੁੜਿਆ ਹੋਇਆ ਤੇ ਸਾਡਾ ਮੇਨ ਤਖਤ ਸਾਹਿਬ ਆ ਜੋ ਅਕਾਲ ਤਖਤ ਸਾਹਿਬ ਹਨਾ, ਸਾਡਾ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੇ। ਉੱਧਰ ਦੇਖਦੀ ਪਰਚੀ ਕਰੋ। ਇੱਥੋਂ ਜੀ ਸਿੰਘ ਸਾਹਿਬਾਨ ਜਿਹੜੇ ਨਾ ਆਪਾਂ ਨੂੰ ਦੇਗ ਦੇਣਗੇ ਜੋ ਆਪਾਂ ਨੂੰ ਹਨਾ ਅੱਗੇ ਆਪਾਂ ਅੰਦਰ ਇਕੱਠ ਤੇ ਕਿੰਨਾ ਸੋਹਣੀ ਸਜਾਵਟ ਕਰੀ ਹੋਈ ਆ ਇੱਥੋਂ ਦੇ ਪ੍ਰਬੰਧਕਾਂ ਵੱਲੋਂ। ਵੇਖ ਸਕਦੇ ਹੋ ਕਿੰਨਾ ਸੋਹਣਾ ਸਜਾਇਆ ਹੋਇਆ ਵਿਸਾਖੀ ਤੇ। ਜਿਹੜੀਆਂ ਸੰਗਤਾਂ ਆਉਣਗੀਆਂ ਉਹਨਾਂ ਨੂੰ ਆ ਕੇ ਇੱਥੇ ਵੇਖਿਓ ਕਿੰਨਾ ਚੰਗਾ ਲੱਗੂਗਾ। ਜ਼ਰੂਰ ਆਓ, ਇੱਕ ਵਾਰ ਜ਼ਰੂਰ ਦਰਸ਼ਨ ਕਰਕੇ ਜਾਓ। ਆਪ ਆਓ ਤੇ ਆਪਣੇ ਹਨਾ ਪਰਿਵਾਰ ਨੂੰ ਜ਼ਰੂਰ ਨਾਲ ਲੈ ਕੇ ਆਓ, ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਕਿਉਂਕਿ ਫੇਰ ਹੀ ਆ ਕੇ ਇੱਥੇ ਆ ਕੇ ਹੀ ਪਤਾ ਚੱਲੇਗਾ ਕਿ ਵੀ ਸਾਡਾ ਇਤਿਹਾਸ ਕੀ ਹੈ। ਦੇਖ ਸਕਦੇ ਹੋ ਜੀ ਤੁਸੀਂ ਉੱਪਰ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ। ਇੱਧਰ ਰਹਿ ਜਾਂਦਾ ਜੀ ਬਾਬਾ ਦੀਪ ਸਿੰਘ ਦਾ ਜਿਹੜਾ ਖੂਹ ਸੀਗਾ। ਸੰਗਤਾਂ ਨੀਚੇ ਜਾ ਕੇ ਇਸ਼ਨਾਨ ਕਰ ਰਹੀਆਂ ਸਰੋਵਰ ਦੇ ਵਿੱਚ, ਜਿੱਥੇ ਬਾਬਾ ਦੀਪ ਸਿੰਘ ਜੀ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹੁੰਦੇ ਸੀ। ਅਸਲ 'ਚ ਜਿਹੜਾ ਵੀ ਸਿੱਖ ਕੌਮ ਦੇ ਮੇਨ ਤਿਉਹਾਰ ਤਾਂ ਇਹ ਆ ਜੀ, ਸਾਨੂੰ ਇਹ ਵੱਧ ਤੋਂ ਵੱਧ ਚੜ੍ਹਦੀ ਕਲਾ ਨਾਲ ਹਨਾ ਮਨਾਉਣੇ ਚਾਹੀਦੇ ਆ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਣੇ ਇਤਿਹਾਸ ਤੋਂ ਜਾਣੂ ਹੋਣ, ਆਪਣੇ ਪਿਛੋਕੜ ਨਾਲ ਜੁੜ ਕੇ ਰਹਿਣ। ਸਾਹਮਣੇ ਬਿਲਕੁਲ ਦਰਬਾਰ ਸਾਹਿਬ ਆ ਗਏ ਜੀ, ਦਰਸ਼ਨ ਕਰ ਸਕਦੇ।
ਹੁਣ ਆਪਾਂ ਜਿੱਥੇ ਨਾ ਤਸਵੀਰਾਂ ਦੇ ਰੂਪ ਦੇ ਵਿੱਚ ਆਪਣਾ ਸਿੱਖ ਇਤਿਹਾਸ ਇੱਥੇ ਫੋਟੋਆਂ ਸਜਾਈਆਂ ਹੋਈਆਂ, ਤਸਵੀਰਾਂ ਸਜਾਈਆਂ ਹੋਈਆਂ, ਇਹ ਨਾ ਆਪਾਂ ਜਦੋਂ ਆਪਾਂ ਵੇਖਦੇ ਹਾਂ, ਬਿਲਕੁਲ ਸਾਹਮਣੇ ਉਹੀ ਸੀਨ ਸਾਹਮਣੇ ਆ ਜਾਂਦਾ। ਮਹਿਸੂਸ ਉਹ ਉੱਦਾਂ ਹੀ ਹੁੰਦਾ ਵੀ ਜਿਵੇਂ ਗੁਰੂ ਪਾਤਸ਼ਾਹ ਉਸ ਸਮੇਂ ਇੱਥੇ ਆਏ ਹੋਣਗੇ ਅਤੇ ਕਿਵੇਂ ਗੁਰਸਿੱਖਾਂ ਕੋਲ ਆ ਕੇ ਬੈਠ ਕੇ ਉਹਨਾਂ ਨੇ ਇੱਥੇ ਦੀਵਾਨ ਸਜਾਏ। ਗੁਰੂ ਸਾਹਿਬ ਜੀ ਜਿਸ ਸਥਾਨ 'ਤੇ ਬੈਠੇ ਆ, ਉੱਥੇ ਹੁਣ ਦਰਬਾਰ ਸਾਹਿਬ ਜਿਹੜਾ ਸੁਸ਼ੋਭਿਤ ਆ, ਗੁਰੂ ਗ੍ਰੰਥ ਸਾਹਿਬ ਜੀ ਤਖਤ 'ਤੇ ਇੱਥੇ ਬਿਰਾਜਮਾਨ ਨੇ। ਵੇਖੋ ਜੀ ਸੰਗਤਾਂ ਹੈ ਨਾ ਉਸ ਸਮੇਂ ਦੀਆਂ ਤਸਵੀਰਾਂ ਨੂੰ ਕਿਵੇਂ ਆਪਣੇ ਸਾਹਮਣੇ ਪੇਸ਼ ਕੀਤਾ ਹੋਇਆ ਵੀ ਕਿਸ ਤਰ੍ਹਾਂ ਸੰਗਤ ਦੇ ਵਿੱਚ ਸੇਵਾਦਾਰ ਸੇਵਾ ਕਰਦੇ ਸੀ ਗੁਰਸਿੱਖ। ਆ ਉਸਾਰੀ ਹੁੰਦੀ ਜੀ ਸਰੋਵਰ ਦੀ, ਹੋਰ ਜਿਹੜੇ ਉੱਥੇ ਆਪਾਂ ਨੂੰ ਰਹਿਣ ਬਸੇਰਾ ਉਦੋਂ ਬਣਾਇਆ, ਸਰੋਵਰ ਦੀ ਖੁਦਾਈ ਹੋ ਰਹੀ ਆ ਅਤੇ ਨਾਲ ਹੀ ਉਸਾਰੀਆਂ ਹੋ ਰਹੀਆਂ।
ਹੈ ਵਾਹਿਗੁਰੂ ਹੈ।
ਸਾਥ ਦੇਣ ਵਾਲੇ ਉਸ ਸਮੇਂ ਵੀ ਸਾਥ ਦੇ ਰਹੇ ਆ। ਆ ਵੇਖੋ ਉਸ ਸਮੇਂ ਨਾ ਇੱਥੇ ਖੇਤ ਦਿਖਾਏ ਗਏ ਆ ਕਿ ਬਿਲਕੁਲ ਜਿਹੜੀ ਧਰਤੀ ਆ ਇੱਥੇ ਵੀ ਫਸਲਾਂ ਉੱਗਦੀਆਂ ਹੁੰਦੀਆਂ ਸੀ। ਹੁਣ ਦੇਖੋ ਨਾ ਮਾਤਾ ਜੀ ਆਏ ਆ, ਸੰਗਤਾਂ ਵੀ ਬੈਠੀਆਂ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਗੁਰੂ ਪਾਤਸ਼ਾਹ ਕੋਲ ਪਹੁੰਚੇ ਆ।
ਚਲੋ ਭਾਈ ਅੱਗੇ ਹੁਣ।
ਧੰਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਜਿਨ੍ਹਾਂ ਨੇ ਦੇਖੋ ਆਪਣਾ ਪੂਰਾ ਪਰਿਵਾਰ ਵਾਰ ਕੇ, ਪਰ ਕੀ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਉਹ ਸਥਾਨ ਹੈ ਜੀ ਜਿੱਥੇ ਬੈਠ ਕੇ ਗੁਰੂ ਪਾਤਸ਼ਾਹ ਨੇ ਇਹ ਸ਼ਬਦ ਬੋਲੇ ਸੀ, ਨਾ ਕੋਈ ਹੋਇਆ ਨਾ ਕਿਸੇ ਤੋਂ ਬਣਿਆ ਜਾਣਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ।
ਇੱਥੇ ਨਾ ਸਰੂਪ ਲਿਖਾਉਣ ਲਈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਾਉਣ ਲਈ ਸ਼ਾਹੀ ਤਿਆਰ ਕਰ ਰਹੇ ਸੀ, ਕਲਮਾਂ ਤਿਆਰ ਕਰ ਰਹੇ ਸੀ ਬਈ।
ਹੁਣ ਅਗਲੀ ਤਸਵੀਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਜੋ ਸਿਆਹੀ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਕਰਨਾ ਸੀ, ਕਲਮ ਤਿਆਰ ਕਰ ਰਹੇ ਆ ਗੁਰਸਿੱਖ, ਅਤੇ ਨਾਲ ਦੀ ਨਾਲ ਜਿਹੜੀ ਸਿਆਹੀ ਹੱਥੀਂ ਲਿਖਤ ਹੋਣੀ ਸੀ।
ਹੂੰ। ਇੱਥੇ ਪਾਵਨ ਪਵਿੱਤਰ ਦਾ ਜੋ ਉਤਾਰਾ ਕਰਿਆ ਬਈ। ਇਹ ਵੀਡੀਓ ਮੇਨ ਆ,
ਅਗਲੀ ਤਸਵੀਰ ਆਪਾਂ ਵੇਖ ਸਕਦੇ ਹਾਂ ਭਾਈ ਮਨੀ ਸਿੰਘ ਜੀ ਤੇ ਗੁਰੂ ਪਾਤਸ਼ਾਹ ਜਿਹੜਾ ਪਾਵਨ ਪਵਿੱਤਰ ਬਾਣੀ ਦਾ ਉਤਾਰਾ ਕਰਵਾ ਰਹੇ ਆ।
ਜਿਹਦੇ ਵਿੱਚ ਇਤਿਹਾਸ ਸਾਰਾ ਦੱਸਿਆ ਲਿਖਿਆ।
ਅਗਲੀ ਤਸਵੀਰ ਦੇ ਵਿੱਚ ਆਪਾਂ ਨੂੰ ਸੰਗਤਾਂ ਬੈਠੀਆਂ ਨਜ਼ਰ ਆਉਂਦੀਆਂ ਅਤੇ ਗੁਰੂ ਪਾਤਸ਼ਾਹ ਜੀ ਇਸ ਸਮੇਂ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ। ਗੁਰੂ ਪਾਤਸ਼ਾਹ ਕਹਿੰਦੇ ਵੀ ਅੱਗੇ ਤੋਂ ਗੁਰਸਿੱਖਾਂ ਨੇ ਜੋ ਗੁਰੂ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ, ਸ਼ਬਦ ਗੁਰੂ ਨੂੰ ਮੰਨਣਾ। ਅਤੇ ਅੱਗੇ ਦੱਸਿਆ ਗਿਆ ਜੀ ਇਤਿਹਾਸ ਦੇ ਵਿੱਚ ਜੋ ਕਲਮਾਂ ਸੀ, ਸਿਆਹੀ ਸੀ ਜੋ ਬਚ ਗਈ ਸੀ ਗੁਰੂ ਸਾਹਿਬ ਜੀ ਦਾ ਸ਼ਬਦ ਗੁਰੂ ਦਾ ਉਤਾਰਾ ਕਰਨ ਤੋਂ ਬਾਅਦ, ਤਾਂ ਉਹ ਗੁਰੂ ਸਾਹਿਬ ਜੀ ਨੇ ਇੱਕ ਛੱਪੜੀ ਦੇ ਵਿੱਚ ਜਲ ਪ੍ਰਵਾਹ ਕਰਤੇ ਸੀ।
ਹਾਂ, ਇਹ ਬੰਦੂਕ ਭੇਟ ਕੀਤੀ ਗਈ ਸੀ ਬਾਈ।
ਅੱਗੇ ਹੁਣ ਗੁਰੂ ਪਾਤਸ਼ਾਹ ਅੱਗੇ ਹੈ ਨਾ ਬੰਦੂਕ ਭੇਟ ਕੀਤੀ ਜਾ ਰਹੀ ਹੈ,
ਸਥਾਨ ਉੱਤੇ ਦੀਵਾਨ ਸਜਿਆ ਹੋਇਆ ਸੀ। ਗੁਰੂ ਦੀਆਂ ਸੰਗਤਾਂ ਬੈਠੀਆਂ। ਲਾਹੌਰ ਨਿਵਾਸੀ ਭਾਈ ਉਦੈ ਸਿੰਘ ਵੱਲੋਂ ਆਪਣੇ ਹੱਥੀਂ ਬੰਦੂਕ ਤਿਆਰ ਕਰਕੇ ਕਲਗੀਧਰ ਜੀ ਨੂੰ।
ਜੋ ਕਿ
ਹਾਂ, ਉਹ ਅਗਲਾ ਨਿਸ਼ਾਨ
ਦੀਵਾਨ ਵੀ ਸਜਿਆ ਹੋਇਆ। ਗੁਰੂ ਪਾਤਸ਼ਾਹ ਨੂੰ
ਇੱਥੇ ਮੈਨੂੰ ਲੱਗਦਾ। ਹਾਂ, ਉਹ ਆ ਗਿਆ।
ਇਹ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਗੁਰੂ ਪਾਤਸ਼ਾਹ ਨੇ ਮੰਗ ਕੀਤੀ ਸੀ।
ਗੁਰੂ ਗੋਬਿੰਦ ਸਿੰਘ ਜੀ ਨੇ ਇਸ ਬੰਦੂਕ ਨਾਲ ਸਿੱਖੀ ਸਿਦਕ ਨੂੰ ਇਸ ਰੂਪ
ਭਾਈ ਡੱਲਾ ਦੇ ਜਿਹੜੇ ਸਿਪਾਹੀ ਸੀ ਉਹਦੇ ਨਾਲ ਸੀਗੇ,
ਸਿੱਖੀ ਸਿਦਕ ਦੀ ਪਰਖ ਕੀਤੀ, ਜਿਸ ਵਿੱਚ ਭਾਈ ਡੱਲ ਸਿੰਘ ਅਤੇ ਉਸ ਦੀ ਫੌਜ ਸਫਲ ਨਹੀਂ ਹੋ ਸਕੀ।
ਪਰ ਨਹੀਂ ਆਏ। ਇੱਥੇ ਭਾ ਭਾਈ ਬਾਬਾ ਧੀਰ ਸਿੰਘ ਅਤੇ ਵੀਰ ਸਿੰਘ ਜੀ ਇੱਕ ਦੂਸਰੇ ਤੋਂ ਦੇਖੋ ਅੱਗੇ ਹੋ ਕੇ ਕੁਰਬਾਨ ਜਾ ਰਹੇ ਆ ਗੁਰੂ ਦੇ ਸ਼ਬਦਾਂ ਤੋਂ। ਬਾਬਾ ਵੀਰ ਸਿੰਘ ਕਹਿੰਦੇ ਅਸੀਂ ਅੱਗੇ ਹੋਣਾ ਅਤੇ ਬਾਬਾ ਧੀਰ ਸਿੰਘ ਕਹਿੰਦੇ ਅਸੀਂ ਅੱਗੇ ਹੋਣਾ। ਆਪਣੇ ਬਿਲਕੁਲ ਦਰਬਾਰ ਸਾਹਿਬ ਦੇ ਬਰਾਬਰ ਨਾ ਬਾਬਾ ਧੀਰ ਸਿੰਘ ਬਾਬਾ ਵੀਰ ਸਿੰਘ ਦੀ ਯਾਦ ਦੇ ਵਿੱਚ ਇੱਕ ਗੁਰ ਸਥਾਨ ਵੀ ਬਣਿਆ ਹੋਇਆ, ਜਿੱਥੇ ਅੰਮ੍ਰਿਤ ਸੰਚਾਰ ਹੁੰਦਾ ਜੀ। ਵੱਧ ਤੋਂ ਵੱਧ ਗੁਰਸਿੱਖ ਸੰਗਤਾਂ ਅੰਮ੍ਰਿਤ ਸੰਚਾਰ ਕਰੋ, ਗੁਰੂ ਵਾਲੇ ਬਣੋ।
ਆਹ ਚੀਜ਼ ਵੇਖ ਹਰਵੰਸ ਸਿੰਘ ਬਾਈ, ਆਹ ਚੀਜ਼ ਮੈਂ ਕਹਿੰਦਾ ਸੀ ਜਿਹੜੀ ਆਪਾਂ ਆਉਂਦੇ ਹੋਏ ਗੱਲ ਨਹੀਂ ਕਰਦੇ ਸੀ, ਆਹ ਚੀਜ਼ਾਂ ਖਤਮ ਹੋ ਗਈਆਂ ਸਾਡੇ ਗੁਰੂ ਘਰਾਂ ਦੀਆਂ।
ਵੇਖੋ ਗੁਰੂ ਸਾਹਿਬ ਜੀ ਗੁਰਸਿੱਖਾਂ ਦੇ ਮੁਕਾਬਲੇ ਕਰਾਉਂਦੇ,
ਘੱਟੋ ਘੱਟ ਗੱਤਕਾ ਹੀ ਸਿਖਾ ਦਿਓ। ਤੂੰ ਕਿਵੇਂ ਤੰਦਰੁਸਤ ਕਿਵੇਂ ਰਵੇਂ, ਤੂੰ ਲਾ ਲੈ, ਤੂੰ ਗੱਤਕਾ ਖੇਡਦਾ ਤੇਰਾ ਢਿੱਡ ਨਹੀਂ ਭਰੂ।
ਗੱਤਕੇ ਦੇ ਜੌਹਰ ਦਿਖਾ ਰਹੇ ਆ ਅਗਲੀ ਤਸਵੀਰ ਦੇ ਵਿੱਚ।
ਜਵਾਕ ਆਉਣ ਵਾਲੇ ਜੀ। ਫੇਰ ਹਾਂ, ਆਉਣ ਵਾਲੀ ਪੀੜ੍ਹੀ ਕਿਉਂ ਨਾ ਤਿਆਰ ਹੋਵੇ।
ਇਹ ਚੀਜ਼ ਆਪਾਂ ਪਤਾ ਨਹੀਂ ਕਿਉਂ ਅੱਜ ਇਸ ਚੀਜ਼ ਤੋਂ ਦੂਰ ਹੋ ਗਏ ਆ। ਗੁਰੂ ਸਾਹਿਬ ਜਿੱਥੇ ਜਿੱਥੇ ਸਾਡੇ ਮਨ ਨੂੰ ਤਕੜਾ ਕਰਦੇ ਆ, ਉੱਥੇ ਨਾਲ ਦੀ ਨਾਲ ਸਰੀਰਕ ਤੌਰ 'ਤੇ
ਚੱਲ ਮੈਂ ਮੰਨ ਲਾ ਵੀ ਮੇਰੇ ਵਾਲੀਆਂ ਖੇਡਾਂ ਲਾ ਲਾ ਤੂੰ, ਹਾਂ ਮੰਨ ਲਾ ਉਹ ਚੱਲ ਮੈਂ ਉਹ ਹੋ ਸਕਦਾ, ਪਰ ਗੱਤਕਾ ਤਾਂ ਔਖਾ ਹੋਗਾ, ਗੱਤਕੇ 'ਤੇ ਵੀ ਜ਼ੋਰ ਲੱਗਦਾ।
ਫਿਜ਼ੀਕਲ ਵੀ ਫਿੱਟ ਕਰਦੇ ਸੀ। ਪਰ ਇਹ ਚੀਜ਼ ਅੱਜ ਅਸੀਂ ਪਤਾ ਨਹੀਂ ਕਿਉਂ ਗਾਇਬ ਕਰ ਚੁੱਕੇ ਹਾਂ ਆਪਣੀ ਜ਼ਿੰਦਗੀ ਦੇ ਵਿੱਚੋਂ। ਸਾਨੂੰ ਸੋਚਣਾ ਬਣਦਾ ਅੱਜ ਕਿ ਗੁਰੂ ਸਾਹਿਬ ਜੀ ਨਾਲ ਕਹਿੰਦੇ ਵੀ ਸਰੀਰਕ ਤੌਰ 'ਤੇ ਵੀ ਜਿਹੜਾ ਮੇਰਾ ਗੁਰਸਿੱਖ ਆ ਉਹ ਤਕੜਾ ਹੋਣਾ ਚਾਹੀਦਾ
ਆ ਜਾਓ ਜੀ, ਆ ਜਾਓ।
ਆ। ਵੇਖੋ ਉਹਨਾਂ ਨਾਲ ਦੀ ਨਾਲ ਗੱਤਕੇ ਦੇ ਜੌਹਰ ਵੀ ਵਿਖਾਏ ਜਾ ਰਹੇ ਆ। ਵੇਖੋ ਨਾ ਕਿਹੋ ਜਿਹਾ ਮਾਹੌਲ ਹੋਊਗਾ ਜਦੋਂ ਗੁਰੂ ਸਾਹਿਬ ਜੀ, ਆ ਵੇਖੋ ਤਸਵੀਰਾਂ ਦੇ ਵਿੱਚ ਹੈ ਨਾ ਆਪਾਂ ਪੰਛੀ ਵੀ ਵੇਖ ਰਹੇ ਹਾਂ ਕਿ ਕਿੰਨਾ ਪਿਆਰ ਕਰਦੇ ਹੋਣਗੇ ਗੁਰੂ ਸਾਹਿਬ ਜੀ ਪੰਛੀਆਂ ਨੂੰ, ਕੁਦਰਤ ਨੂੰ, ਹੈ ਨਾ। ਆਪਾਂ ਨੂੰ ਵੀ, ਆਪਾਂ ਰੋਜ਼ ਸ਼ਬਦ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਪਾਂ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕਿੰਨੇ ਸ਼ਬਦ ਨੇ ਜੋ ਕੁਦਰਤ ਨੂੰ ਬਿਆਨ ਕਰਦੇ ਆ।
ਇਹ ਜਿਹੜੀ ਹੁਣ ਅੱਜ ਦੀ ਤਸਵੀਰ ਆ ਜੀ, ਜਿਹੜਾ ਹੁਣ ਅੱਜ ਆਪਾਂ ਵੇਖਦੇ ਹਾਂ ਨਾ, ਜਦੋਂ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਅੰਦਰ ਜਾਂਦੇ ਆ ਤਾਂ ਮੇਨ ਡਿਊਟੀ ਦੇ ਉੱਪਰ ਇਹ ਸਾਨੂੰ ਦਿੱਖ ਮਿਲੇਗੀ। ਉੱਪਰ ਖੰਡਾ ਸਾਹਿਬ ਬਣਿਆ ਹੋਇਆ। ਇਹ ਹੁਣ ਅੱਜ ਦੇ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਇਸ ਤਸਵੀਰ ਦੇ ਵਿੱਚ ਬਿਆਨ ਕੀਤੀਆਂ ਹੋਈਆਂ, ਦਿਖਾਇਆ ਗਿਆ ਕਿ ਵੀ ਅੱਜ ਦਾ ਜਿਹੜਾ ਪੰਜਾਬ। ਹੁਣ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆ ਕੇ ਆਪਾਂ ਜਿਹੜਾ ਮਿਊਜ਼ੀਅਮ ਬਣਿਆ ਹੋਇਆ, ਉੱਥੇ ਵੀ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਸੀਗਾ ਉਹਦੇ ਬਿਲਕੁਲ ਬਰਾਬਰ। ਹੁਣ ਆਪਾਂ ਵੇਖ ਰਹੇ ਹਾਂ ਜੀ ਜਿਸ ਕਰੀਰ ਦੇ ਨਾਲ ਗੁਰੂ ਸਾਹਿਬ ਜੀ ਘੋੜੇ ਬੰਨ੍ਹਦੇ ਸੀ ਆਪਣਾ, ਉਹ ਕਰੀਰ ਆ ਇਹ। ਪਰ ਅੱਜ ਕੱਲ੍ਹ ਤਾਂ ਹੁਣ ਅਲੋਪ ਹੋ ਚੁੱਕੇ ਆ। ਇੱਕ ਆਹ ਚੀਜ਼ ਵੇਖੋ ਨਾ, ਡੇਲੇ ਜਿਹੜੇ ਕਹਿੰਦੇ ਆ, ਸਿਆਣੇ ਕਹਿੰਦੇ ਵੀ ਡੇਲੇ ਇਸ ਦਰਖਤ ਨੂੰ ਲੱਗਦੇ ਆ, ਫੁੱਲ ਬਹੁਤ ਲੱਗੇ ਹੋਏ ਆ। ਇਹ ਦਰਖਤ ਹੁਣ ਆਪਣੇ ਪੰਜਾਬ ਦੇ ਵਿੱਚੋਂ ਬਿਲਕੁਲ ਹੀ ਅਲੋਪ ਹੋ ਚੁੱਕਿਆ ਜੀ। ਇਹ ਸਾਨੂੰ ਸਾਂਭਣਾ ਚਾਹੀਦਾ ਸੀਗਾ, ਕਿਉਂਕਿ ਇਹ ਵੀ ਸਾਡੇ ਹੈ ਨਾ ਪੁਰਾਤਨ ਪੰਜਾਬ ਦੀ ਯਾਦ ਦਿਵਾਉਂਦੇ ਸੀਗੇ ਦਰਖਤ। ਬਿਲਕੁਲ ਇੱਧਰ ਪਿੱਛੇ ਆ ਕੇ
ਜਿਹੜੀ ਆਪਾਂ ਸ਼ਰਧਾ ਭਾਵਨਾ ਨਾਲ ਜਿਹੜੀ ਆ
ਲੰਗਰ ਹੈ ਜੀ ਬਾਬਾ ਭੂਰੀ ਵਾਲਿਆਂ ਦਾ।
ਲੰਗਰ ਦੇ ਵਿੱਚ ਸੇਵਾ ਕਰਦੀਆਂ ਰਹਿੰਦੀਆਂ।
ਇਹ ਚੀਜ਼ ਵੀ ਹੈ ਨਾ ਸਭ
ਖਾਸੀਅਤ ਹੈ ਨਾ ਸਾਡੇ ਪੰਜਾਬੀਆਂ ਦੇ ਵਿੱਚ ਕਿ ਜਿਹੜੀ ਆ ਸਾਂਝੀ ਵਾਲਤਾ
ਤੋਂ ਵੱਖਰੀ ਜਿਹੀ ਆ, ਪੂਰੇ ਸੰਸਾਰ ਦੇ ਵਿੱਚੋਂ ਇੱਕ ਵੱਖਰੀ ਜਿਹੀ ਗੱਲ ਆ, ਸਿੱਖ ਕੌਮ ਦੇ ਹਿੱਸੇ ਆਈ ਆ
ਲੰਗਰ ਲਾਇਆ ਜਾਂਦਾ, ਭੇਦ ਭਾਵ ਨਹੀਂ ਰੱਖਿਆ ਜਾਂਦਾ, ਕੋਈ ਅਮੀਰ ਨਹੀਂ, ਕੋਈ
ਕਿ ਸਾਂਝੀ ਜਗ੍ਹਾ ਭੋਜਨ ਬਣਦਾ, ਫਿਰ ਉਹਨੂੰ ਬਿਨਾਂ ਕਿਸੇ ਭੇਦ ਭਾਵ ਦੇ ਛਕਿਆ ਜਾਂਦਾ, ਕੋਈ ਉੱਥੇ ਊਚ ਨੀਚ ਨਹੀਂ ਹੁੰਦੀ।
ਸਭ ਬੈਠ ਕੇ ਲੰਗਰ ਛਕਦੇ ਆ। ਗੁਰੂ ਦੇ ਦਰ ਦੀ ਹੈ ਨਾ ਬਹੁਤ ਵਡਿਆਈ ਹੈ,
ਇਹ ਗੁਰੂ ਨਾਨਕ ਪਾਤਸ਼ਾਹ ਦਾ ਵੀਹ ਰੁਪਏ ਦਾ ਚਲਾਇਆ ਹੋਇਆ ਲੰਗਰ
ਪੂਰੀ ਦੁਨੀਆ ਦੇ ਵਿੱਚ ਕੌਮ ਨੂੰ ਜਾਣਿਆ ਜਾਂਦਾ।
ਅੱਜ ਪੂਰੇ ਸੰਸਾਰ ਦੇ ਵਿੱਚ ਚੱਲ ਰਿਹਾ।
ਧੰਨ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦਾ ਵੀਹ ਰੁਪਏ ਦਾ ਚਲਾਇਆ ਹੋਇਆ
ਧੰਨ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ
ਪੂਰੇ ਸੰਸਾਰ ਦੇ ਵਿੱਚ ਚੱਲ ਰਹੇ ਨੇ ਲੰਗਰ।
ਜੋ ਗੁਰਸਿੱਖ ਸੰਗਤਾਂ ਇਹ ਰਲ ਮਿਲ ਕੇ ਚਲਾ ਰਹੀਆਂ। ਹੁਣ ਅੱਗੇ ਅਸੀਂ ਆ ਗਏ ਸੀ ਜੀ ਇੱਕ ਗੁਰਮੁਖ ਪਿਆਰੇ, ਜਿਨ੍ਹਾਂ ਨੇ ਕਿਹਾ ਸੀ ਕਿ ਸਾਨੂੰ ਪੌਦੇ ਜ਼ਰੂਰ ਦੇ ਕੇ ਜਾਇਓ। ਬਹੁਤ ਪਿਆਰੀ ਫੈਮਿਲੀ ਸੀਗੀ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਸੀਗੇ, ਬਹੁਤ ਚੰਗਾ ਲੱਗਿਆ ਜੀ। ਤੁਸੀਂ ਵੀ ਜ਼ਰੂਰ ਆਓ ਜੀ ਇੱਥੇ।